Welcome back, ਬਹੁਤ ਬਹੁਤ ਸਵਾਗਤ ਹੈ ਘਰੇਲੂ ਇਲਾਜ 'ਚ ਜੀ। ਔਰ ਅੱਜ ਫਿਰ ਇੱਕ ਜ਼ਬਰਦਸਤ, ਬਹੁਤ ਜ਼ਬਰਦਸਤ ਇਨਫੋਰਮੇਸ਼ਨ, ਨੌਲੇਜ ਲੈ ਕੇ ਆਇਆ। ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਹਜ਼ਾਰਾਂ ਵੀਡੀਓ ਦੇਖੇ ਹੋਣੇ ਆ। ਜੇ ਮੰਨ ਲਓ ਮਖਾਣਾ ਤੁਸੀਂ YouTube ਦੇ ਉੱਤੇ ਲਿਖੋਗੇ ਨਾ, ਹਜ਼ਾਰਾਂ ਵੀਡੀਓਜ਼ ਹੈ ਜਿਹੜੇ ਤੁਹਾਨੂੰ ਮਖਾਣੇ ਦੇ ਫਾਇਦੇ ਦੱਸਣਗੇ, ਲੇਕਿਨ ਕੋਈ ਵੀਡੀਓ ਇਹ ਨਹੀਂ ਦੱਸੇਗਾ ਕਿ ਮਖਾਣੇ ਦਾ ਐਗਜ਼ੈਕਟਲੀ ਇਸਤੇਮਾਲ ਸਹੀ ਤਰੀਕਾ ਕੀ ਹੈ ਤਾਂ ਕਿ ਤੁਹਾਨੂੰ ਕੈਲਸ਼ੀਅਮ ਪੂਰਾ ਮਿਲ ਜਾਏ। ਜਿਨ੍ਹਾਂ ਨੂੰ ਗੋਡਿਆਂ ਦੀ ਤਕਲੀਫ ਹੈ, ਜੋੜਾਂ ਦੀ ਤਕਲੀਫ ਹੈ, ਆਰਥਰਾਈਟਿਸ ਦੀ ਪ੍ਰੋਬਲਮ ਹੈ, ਉਹ ਇਸ ਮਖਾਣੇ ਦਾ ਭਰਪੂਰ ਇਸਤੇਮਾਲ ਸਹੀ ਤਰੀਕੇ ਨਾਲ ਕਿਸ ਤਰ੍ਹਾਂ ਕਰਨ ਤਾਂ ਕਿ ਪਹਿਲੇ ਦਿਨ ਤੋਂ ਹੀ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏ। ਕਮਾਲ ਦੀ ਚੀਜ਼ ਦੱਸਾਂਗਾ ਅੱਜ ਮੈਂ, ਜਿਹਦੀ ਪੂਰੀ ਕਿਤੇ YouTube channel ਤੇ ਕਿਤੇ ਨਹੀਂ, ਨਾ ਤੁਸੀਂ ਕਦੀ ਦੇਖੀ ਹੋਏਗੀ ਨਾ ਸੁਣੀ ਹੋਏਗੀ। ਅੱਜ ਐਸਾ ਗਜ਼ਬ ਦਾ ਤਰੀਕਾ ਦੱਸਾਂਗਾ, ਲਾਸਟ ਤੱਕ ਵੀਡੀਓ ਜ਼ਰੂਰ ਦੇਖਣਾ। ਵੀਡੀਓ ਲੰਬਾ ਨਹੀਂ ਕਰਾਂਗਾ, ਫਟਾਫਟ ਸ਼ੇਅਰ ਕਰਾਂਗਾ। ਔਰ ਦੇਖੋ, ਜਦੋਂ ਵੀ ਤੁਸੀਂ ਮਖਾਣੇ ਨੂੰ ਟਾਈਪ ਕਰੋਗੇ ਨਾ, ਹਜ਼ਾਰਾਂ ਵੀਡੀਓ ਮਿਲਣਗੇ, ਠੀਕ ਹੈ। ਫਾਇਦੇ ਵੀ ਡੈਫੀਨੇਟਲੀ ਲੋਕ ਬਹੁਤ ਦੱਸਦੇ ਆ। ਸ਼ੂਗਰ ਵਾਲੇ, ਸ਼ੂਗਰ, ਮੈਂ ਕਹਿੰਦਾ ਜੇ ਸ਼ੂਗਰ ਦੀ ਕਿਸੇ ਨੂੰ ਤਕਲੀਫ ਹੈ, ਮਖਾਣਾ ਦੇਣਾ ਸ਼ੁਰੂ ਕਰ ਦਿਓ, ਬੜੀ ਗਜ਼ਬ ਦੀ ਚੀਜ਼ ਹੈ। ਗਰਮ ਪਾਣੀ ਦੇ ਨਾਲ ਸਵੇਰੇ 5-6 ਮਖਾਣੇ ਸਵੇਰੇ ਔਰ ਸ਼ਾਮੀ ਦੋ ਟਾਈਮ ਲੈ ਲਓ। ਮੈਂ ਕਹਿੰਦਾ 1 ਤੋਂ 1.5 ਮਹੀਨੇ ਬਾਅਦ ਜਿਹੜੀ ਫਲਕਚੁਏਸ਼ਨ ਚੱਲਦੀ ਹੈ ਨਾ ਸ਼ੂਗਰ ਦੀ, ਇੱਕਦਮ ਕੰਟਰੋਲ ਚ ਆਣੀ ਸ਼ੁਰੂ ਹੋ ਜਾਏਗੀ। ਕਮਾਲ ਹੈ। ਔਰ ਸ਼ੂਗਰ ਜਿਨ੍ਹਾਂ ਨੂੰ ਨਹੀਂ ਹੈ, ਉਹਨਾਂ ਨੂੰ ਸ਼ੂਗਰ ਹੋਏਗੀ ਨਹੀਂ, ਇੰਨੀ ਗਜ਼ਬ ਦੀ ਚੀਜ਼ ਹੈ। ਸੇਮ ਪ੍ਰੋਸੈਸ ਜੇ ਗਰਮ ਪਾਣੀ ਦੇ ਨਾਲ ਲਓਗੇ, ਬਲੱਡ ਪਿਉਰੀਫਾਇਰ ਦਾ ਜ਼ਬਰਦਸਤ ਕੰਮ ਕਰੇਗਾ, ਖੂਨ ਸਾਫ਼ ਕਰਨ ਦਾ ਕੰਮ ਕਰੇਗਾ। ਜੇ ਕਿਸੇ ਨੂੰ ਭੁੱਖ ਨਹੀਂ ਲੱਗਦੀ, ਡਾਈਜੈਸ਼ਨ, ਮੈਂ ਹਜੇ ਇਹ ਤਾਂ ਸਿਰਫ ਫਾਇਦੇ ਗਿਣਾ ਰਿਹਾ, ਹਜੇ ਲਾਸਟ 'ਚ ਮੈਂ ਤੁਹਾਨੂੰ ਦੱਸਣ ਵਾਲਾ ਫਟਾਫਟ ਕਿ ਕੈਲਸ਼ੀਅਮ ਜੇ ਭਰਪੂਰ ਲੈਣਾ ਹੈ, ਜੇ ਕਿਸੇ ਨੂੰ ਗੋਡਿਆਂ ਦੀ ਤਕਲੀਫ ਹੈ, ਸੋਜਿਸ਼ ਹੈ, ਸਹੀ ਤਰੀਕਾ ਕਿਆ ਇਸਤੇਮਾਲ ਕਰਨ ਦਾ, ਹੁਣੇ ਦੱਸ ਰਿਹਾ ਮੈਂ ਤੁਹਾਨੂੰ। ਪਹਿਲਾਂ ਮੈਂ ਮੋਟੇ-ਮੋਟੇ ਫਾਇਦੇ ਦੱਸਦਾ ਤੁਹਾਨੂੰ। ਜਿਨ੍ਹਾਂ ਨੂੰ ਡਾਈਜੈਸ਼ਨ ਦੀ ਪ੍ਰੋਬਲਮ ਹੈ, ਪਿੱਤ ਜਿਨ੍ਹਾਂ ਦਾ ਵਧਿਆ ਹੋਇਆ ਹੈ, ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ, ਮੈਂ ਕਹਿੰਦਾ ਜੀ ਗਰਮ ਪਾਣੀ ਦੇ ਨਾਲ ਮਖਾਣੇ 5, 7, 10 ਸਵੇਰੇ, 10 ਸ਼ਾਮੀ ਲੈਣੇ ਸ਼ੁਰੂ ਕਰ ਦਿਓ, ਜਾਂ ਫਿਰ ਇਹਨੂੰ ਮਿਕਸਚਰ ਬਣਾ ਲਓ ਇਹਦਾ ਗਰਗਰਾ ਜਿਹਾ, ਮਿਕਸੀ 'ਚ ਪਾ ਕੇ 2 ਚਮਚ ਸਵੇਰੇ, 2 ਚਮਚੇ ਸ਼ਾਮੀ ਲੈਣੇ ਸ਼ੁਰੂ ਕਰ ਦਿਓ ਗਰਮ ਪਾਣੀ ਦੇ ਨਾਲ। ਕੁਝ ਦਿਨਾਂ ਬਾਅਦ ਤੁਸੀਂ ਮਹਿਸੂਸ ਕਰੋਗੇ ਭੁੱਖ ਲੱਗਣੀ ਸ਼ੁਰੂ ਹੋ ਗਈ। ਜਿਨ੍ਹਾਂ ਨੂੰ ਕਮਜ਼ੋਰੀ ਰਹਿੰਦੀ ਹੈ, ਥਕਾਵਟ ਰਹਿੰਦੀ ਹੈ, ਮਖਾਣੇ ਦਾ ਸੇਵਨ ਕਰਨਾ ਸ਼ੁਰੂ ਕਰ ਦਿਓ। ਮਖਾਣੇ ਦੀ ਤਾਸੀਰ ਠੰਡੀ ਹੁੰਦੀ ਹੈ, ਐਸੇ ਕਰਕੇ ਹਾਰਟ ਵਾਸਤੇ ਬੈਸਟ ਹੈ, ਲਿਵਰ ਵਾਸਤੇ ਬੈਸਟ ਹੈ। ਕਮਾਲ! ਜਿਹੜੀ ਚੀਜ਼ ਠੰਡੀ ਹੈ ਉਹ ਹਾਰਟ ਵਾਸਤੇ ਬੈਸਟ ਹੈ, ਜਿਹੜੀ ਚੀਜ਼ ਠੰਡੀ ਹੈ ਉਹ ਲਿਵਰ ਵਾਸਤੇ ਬੈਸਟ ਹੈ, ਜਿਹੜੀ ਚੀਜ਼ ਠੰਡੀ ਹੈ ਪੇਟ ਵਾਸਤੇ ਵੀ ਬੈਸਟ ਹੈ, ਰਾਈਟ? ਤੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਨੀਂਦਰ ਨਹੀਂ ਆਉਂਦੀ ਰਾਤ ਨੂੰ, ਔਰ ਜੇ ਕੈਲਸ਼ੀਅਮ ਦਾ ਭਰਪੂਰ ਫਾਇਦਾ ਉਠਾਣਾ ਹੈ, ਔਰ ਜੇ ਕਿਤੇ ਗੋਡਿਆਂ 'ਚ ਨਾਲ ਸੋਜਿਸ਼ ਹੈ, ਕਿਸ ਤਰ੍ਹਾਂ ਇਹਦਾ ਬਿਹਤਰੀਨ ਇਸਤੇਮਾਲ ਕਰਨਾ ਹੈ, ਕਿਆ ਉਹ ਬੈਸਟ ਤਰੀਕਾ ਹੈ ਜਿਹੜਾ ਅੱਜ ਤੱਕ ਨਾ ਤੁਸੀਂ ਕਦੀ ਸੁਣਿਆ ਹੋਵੇਗਾ ਨਾ ਦੇਖਿਆ ਹੋਵੇਗਾ, ਉਹ ਤਰੀਕਾ ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ, ਠੀਕ ਹੈ। ਮੇਰੀ ਰਿਕੁਐਸਟ ਹੈ ਕਿ ਕੈਮਰੇ ਨੂੰ ਥੋੜਾ ਨੀਚੇ ਕਰੋ ਔਰ ਨਜ਼ਦੀਕ ਕਰਕੇ ਦੱਸੋ ਸਾਡੇ ਵਿਊਅਰਸ ਨੂੰ ਕਿ ਅੱਜ ਮੈਂ ਉਹਨਾਂ ਵਾਸਤੇ ਕਿਆ ਲੈ ਕੇ ਆਇਆ ਹਾਂ। ਸਭ ਤੋਂ ਪਹਿਲੀ ਚੀਜ਼ ਮਖਾਣੇ। ਬਾਈ ਗੋਡ, ਮੇਰਾ ਇਸ ਵੇਲੇ ਨਾ ਮਤਲਬ ਮੇਰੇ ਮੂੰਹ 'ਚ ਪਾਣੀ ਆ ਰਿਹਾ ਇਹਨਾਂ ਮਖਾਣਿਆਂ ਨੂੰ ਦੇਖ ਕੇ। ਮੇਰਾ ਦਿਲ ਕਰ ਰਿਹਾ ਕਿ ਮੈਂ ਮੁੱਠੀ ਭਰ ਕੇ ਚੁੱਕ ਲਾਂ।
ਲੇਕਿਨ ਜੇ ਮੈਂ ਮੁੱਠੀ ਭਰ ਕੇ ਚੁੱਕ ਕੇ ਔਰ ਇਹਨੂੰ ਮੂੰਹ 'ਚ ਪਾ ਲਿਆ ਤੇ ਫਿਰ ਵੀਡੀਓ ਕਿਵੇਂ ਬਣੇਗਾ? <laughs> ਰਾਈਟ? ਮਖਾਣੇ ਰੋਸਟ ਕਰ ਲਓ ਜੀ, ਠੀਕ ਹੈ, ਨਮਕ ਪਾਣਾ ਪਾ ਲਓ, ਅਦਰਵਾਈਜ਼ ਰੋਸਟ ਕਰਕੇ ਇਹਨੂੰ ਰੱਖ ਲਓ, ਬੜੇ ਸਵਾਦ, ਬੜੇ ਟੇਸਟੀ ਬਣ ਜਾਣਗੇ, ਕੁਰਕੁਰੇ ਜੇ, ਠੀਕ ਹੈ। ਇੱਕ ਗਲਾਸ ਦੁੱਧ ਔਰ ਥੋੜੀ ਜਿੰਨੀ ਪਿਓਰ ਹਲਦੀ, ਇਹ ਪਿਓਰ ਹਲਦੀ ਅਸੀਂ ਆਪਣੀ ਪਿਸਵਾਈ ਹੈ, ਠੀਕ ਹੈ। ਇਹ ਤਿੰਨ ਚੀਜ਼ਾਂ। ਹੁਣ ਇਹਦਾ ਇਸਤੇਮਾਲ ਕਿਵੇਂ ਕਰਨਾ ਹੈ ਤਾਂ ਕਿ ਕੈਲਸ਼ੀਅਮ ਲੈਵਲ ਜਿਨ੍ਹਾਂ ਦਾ ਘੱਟ ਹੈ ਉਹ ਆਪਣੇ ਲੈਵਲ ਤੇ ਆ ਜਾਏ 1 ਤੋਂ 1.5 ਮਹੀਨੇ, 2 ਮਹੀਨੇ ਦੇ ਅੰਦਰ ਅੰਦਰ। ਔਰ ਜੇ ਮੰਨ ਲਓ ਕਿਸੇ ਨੂੰ ਸੋਜਿਸ਼ ਹੈ, ਇਹਦਾ ਕਿਸ ਤਰੀਕੇ ਨਾਲ ਇਸਤੇਮਾਲ ਕਰੀਏ ਤਾਂ ਕਿ ਕੈਲਸ਼ੀਅਮ ਵੀ ਮਿਲੇ ਔਰ ਸੋਜਿਸ਼ ਵੀ ਠੀਕ ਹੋ ਜਾਏ ਔਰ ਗੋਡੇ ਵੀ ਸਾਡੇ ਠੀਕ ਹੋ ਜਾਣ ਔਰ ਸਟਰੈਂਥ ਵੀ ਆ ਜਾਏ। ਕੀ ਕਰਨਾ ਹੈ? 10, 12 ਜਾਂ 15 ਮਖਾਣੇ ਲੈ ਲਓ, ਜਾਂ ਫਿਰ ਇਹ ਮਖਾਣਿਆਂ ਨੂੰ ਦਰਦਰਾ ਜਿਹਾ ਪੀਸ ਲਓ ਮਿਕਸੀ ਦੇ ਅੰਦਰ ਔਰ ਉਹਦੇ 2 ਤੋਂ 3 ਚਮਚੇ ਮੂੰਹ 'ਚ ਪਾ ਕੇ ਆਰਾਮ ਨਾਲ ਬੈਠ ਕੇ ਖਾ ਲਓ, ਚਬਾ ਚਬਾ ਕੇ। ਔਰ ਉਸ ਤੋਂ ਬਾਅਦ ਇਹ ਹਲਦੀ ਜਿਹੜੀ ਹੈ 1/4 ਚਮਚ, ਠੀਕ ਹੈ, 1/4 ਚਮਚ ਹਲਦੀ ਦਾ ਤੁਸੀਂ ਦੁੱਧ 'ਚ ਪਾ ਲੈਣਾ, ਠੀਕ ਹੈ। ਦੁੱਧ 'ਚ ਪਾ ਕੇ ਅੱਛੀ ਤਰ੍ਹਾਂ ਘੋਲ ਲਓ ਇਹਨੂੰ। ਦੁੱਧ ਗਰਮ ਹੋਣਾ ਚਾਹੀਦਾ ਹੈ, ਠੀਕ ਹੈ। ਜੇ ਡਾਇਬੀਟਿਕ ਨਹੀਂ ਹੋ ਤੇ ਮਿੱਠਾ ਜ਼ਰੂਰ ਪਾ ਲਓ, ਕੋਈ ਦਿੱਕਤ ਨਹੀਂ ਹੈ, ਠੀਕ ਹੈ। ਔਰ ਇਹਨੂੰ, ਇਹ ਗੋਲਡਨ ਮਿਲਕ ਬਣ ਗਿਆ ਜੀ। ਆਹਾ ਹਾ ਹਾ, ਮੂੰਹ 'ਚ ਪਾਣੀ ਆ ਗਿਆ, ਬਾਈ ਗੋਡ, ਮਤਲਬ ਮੇਰਾ ਜੀ ਕਰ ਰਿਹਾ ਹੁਣੇ ਬਸ ਗਟਾ ਗਟ ਪੀ ਜਾ ਮੈਂ ਇਹਨੂੰ, ਠੀਕ ਹੈ। ਹੁਣ ਇਹ ਤੁਸੀਂ 2-3 ਚਮਚੇ ਮਖਾਣੇ ਦੇ ਮਿਕਸਚਰ ਦੇ ਜਾਂ ਫਿਰ 15 ਕੁ ਦਾਣੇ ਇਹਦੇ ਲਿੱਤੇ ਸਵੇਰੇ ਔਰ 15 ਕੁ ਦਾਣੇ ਸ਼ਾਮੀ। ਇਹ ਪਹਿਲਾਂ ਖਾ ਲੈਣੇ ਆ, ਆਰਾਮ ਨਾਲ ਬਹਿ ਕੇ ਚਬਾ ਚਬਾ ਕੇ ਖਾ ਲੈਣੇ। ਜਦੋਂ ਖਾ ਲਓ, ਉਸ ਤੋਂ ਬਾਅਦ ਤੁਸੀਂ ਇਹ ਜਿਹੜਾ ਹਲਦੀ ਵਾਲਾ ਦੁੱਧ ਹੈ, ਇਹਨੂੰ ਖੜੇ ਹੋ ਕੇ ਪੀਓ। ਮੈਂ ਕਹਿੰਦਾ 15 ਦਿਨਾਂ ਦੇ ਅੰਦਰ ਅੰਦਰ ਤੁਸੀਂ ਮੈਨੂੰ ਆਪ ਕਹੋਗੇ ਕਿ ਜੀ ਸਾਡੀ ਲੱਤਾਂ 'ਚ ਜਾਨ ਆ ਗਈ। ਔਰ ਜਿਨ੍ਹਾਂ ਨੂੰ ਸੋਜਿਸ਼ ਦੀ ਸਮੱਸਿਆ ਹੈ ਕਿਤੇ ਵੀ, ਉਹ ਸੋਜਿਸ਼ ਗਾਇਬ ਹੋਣੀ ਸ਼ੁਰੂ ਹੋ ਜਾਏਗੀ। ਗੋਡਿਆਂ 'ਚ ਸੋਜਿਸ਼ ਦੀ ਸਮੱਸਿਆ ਹੈ, ਹਲਦੀ ਵਾਲਾ ਦੁੱਧ ਇਹਦੇ 'ਚ ਪਾ ਕੇ ਮਖਾਣੇ ਖਾਣ ਤੋਂ ਬਾਅਦ ਮਖਾਣੇ ਬਹਿ ਕੇ ਖਾਓ ਔਰ ਦੁੱਧ ਖੜੇ ਹੋ ਕੇ ਪੀਓ, ਕਮਾਲ ਹੋ ਜਾਏਗੀ, ਕਮਾਲ, ਗਜ਼ਬ। ਇੰਨਾ ਜ਼ਬਰਦਸਤ ਤਰੀਕਾ ਹੈ, ਮੈਂ ਗਾਰੰਟੀ ਦਿੰਦਾ, ਤੁਸੀਂ ਅੱਜ ਤੱਕ ਕਦੀ YouTube channel ਦੇ ਉੱਤੇ ਤੁਹਾਨੂੰ ਕਿਸੇ ਨੇ ਇਹ ਨਹੀਂ ਦੱਸਿਆ ਹੋਵੇਗਾ ਕਿ ਮਖਾਣਿਆਂ ਦਾ ਬੈਸਟ ਪੋਸੀਬਲ ਵੇ ਕਿਆ ਹੈ ਕਿ ਅਸੀਂ ਉਹਨਾਂ ਦਾ ਭਰਪੂਰ ਫਾਇਦਾ ਉਠਾ ਸਕੀਏ। ਤੁਹਾਨੂੰ ਕੈਲਸ਼ੀਅਮ ਤਾਂ ਮਿਲੇਗਾ ਹੀ ਮਿਲੇਗਾ, ਸੋਜਿਸ਼ ਵੀ ਠੀਕ ਹੋ ਜਾਏਗੀ। ਔਰ ਉਸ ਤੋਂ ਇਲਾਵਾ ਜਿਹੜੇ ਮੈਂ ਫਾਇਦੇ ਹੁਣੇ ਗਿਣਾਏ ਹੈ ਨਾ ਕਿ ਹਾਈ ਬੀਪੀ ਵਾਲਿਆਂ ਨੂੰ ਜ਼ਰੂਰ ਦਿਓ, ਹਾਈ ਬਲੱਡ ਪ੍ਰੈਸ਼ਰ ਵਾਲਿਆਂ ਵਾਸਤੇ ਤਾਂ ਮੈਂ ਕਹਿੰਦਾ ਅੰਮ੍ਰਿਤ ਹੈ, ਅੰਮ੍ਰਿਤ, ਕਿਉਂਕਿ ਠੰਡੇ ਹੈ। ਜਿਹੜੇ ਗੁੱਸਾ ਬਹੁਤ ਕਰਦੇ ਨਾ, ਬੀਪੀ ਚੜ੍ਹਿਆ ਰਹਿੰਦਾ, ਉਹ ਤੁਹਾਡੀ, ਉਹ ਸਭ ਠੀਕ ਹੋ ਜਾਏਗਾ ਇਹ ਖਾਲੀ ਮਖਾਣਿਆਂ ਦੇ ਨਾਲ। ਔਰ ਜੇ ਕਿਤੇ ਮਖਾਣੇ ਬੈਠ ਕੇ ਔਰ ਦੁੱਧ ਖੜੇ ਹੋ ਕੇ ਪੀ ਲਿਆ ਇਹਦੇ ਨਾਲ ਹਲਦੀ ਵਾਲਾ, ਕਮਾਲ ਕਰ ਦੇਗਾ। ਔਰ ਮਹੀਨੇ ਡੇਢ ਮਹੀਨੇ ਬਾਅਦ ਤੁਸੀਂ ਆਪ ਕਮੈਂਟ ਬਾਕਸ 'ਚ ਲਿਖੋਗੇ, ਸਰ ਕਮਾਲ ਹੋ ਗਈ, ਜਿਹੜਾ ਤੁਸੀਂ ਇਹ ਫਾਰਮੂਲਾ ਦੱਸਿਆ ਸੀਗਾ, ਗਜ਼ਬ ਹੋ ਗਿਆ। ਕਿਉਂਕਿ ਅਸੂਲ ਹੈ, ਪਾਣੀ ਹਮੇਸ਼ਾ ਬਹਿ ਕੇ ਔਰ ਦੁੱਧ ਹਮੇਸ਼ਾ ਖੜੋ ਕੇ ਪੀਣਾ ਚਾਹੀਦਾ ਹੈ। ਔਰ ਖਾਸ ਕਰ ਹਲਦੀ ਵਾਲਾ ਦੁੱਧ ਜੇ ਤੁਸੀਂ ਮਖਾਣਿਆਂ ਨਾਲ ਲੈ ਲਿਆ, ਮਜ਼ਾ ਆ ਜਾਏਗਾ, ਰਾਈਟ? ਵੀਡੀਓ ਅੱਛਾ ਲੱਗੇ ਤੇ ਲਾਈਕ ਜ਼ਰੂਰ ਕਰਨਾ, ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਕਿ ਸਭ ਦਾ ਫਾਇਦਾ, ਸਭ ਦਾ ਭਲਾ ਹੋ ਸਕੇ। ਔਰ ਸਬਸਕ੍ਰਾਈਬ ਕੀਤੇ ਬਗੈਰ ਮਤ ਜਾਣਾ, ਕਿਉਂਕਿ ਕੱਲ ਫਿਰ ਇੱਕ ਜ਼ਬਰਦਸਤ ਬਹੁਤ ਜਲਦ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਹਾਜ਼ਰ ਹੋ ਰਹੇ ਹਾਂ। ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ ਔਰ ਸ਼ੇਅਰ ਕਰਨ ਵਾਸਤੇ। Thank you very much. God bless you.